ਤਾਂ ਯੂਟਿਊਬਰਾਂ ਦੇ ਤੁਸੀਂ ਹਾਲ ਦੇਖ ਸਕਦੇ ਹੋ ਕਿ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਇਹ ਯੂਟਿਊਬਰ ਨੇ ਜਿਹੜੇ ਉਹ ਕਿਸੇ ਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਆਪਣੇ ਬਲੌਗ ਬਣਾਉਣ ਦੇ ਚੱਕਰ ਦੇ ਵਿੱਚ, ਆਪਣੇ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਹ ਯੂਟਿਊਬਰ ਕਿਸ ਹੱਦ ਤੱਕ ਚਲੇ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋਇਆ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਯੂਟਿਊਬਰ ਜਿਹੜਾ ਕਿ ਰਸਤੇ ਦੇ ਉੱਪਰ, ਸੜਕ ਦੇ ਉੱਪਰ ਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਇੱਕ ਬਜ਼ੁਰਗ ਦੇ ਮੂੰਹ ਦੇ ਉੱਪਰ ਸਪਰੇਅ ਪਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਸੇ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਆ ਜਿਹੜੀ ਉਹ ਕਰ ਦਿੰਦਾ। ਤਾਂ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਅਪਲੋਡ ਹੁੰਦੀ ਆ ਤਾਂ ਉਸ ਵਕਤ ਇਹ ਵੀਡੀਓ ਪੁਲਿਸ ਦੇ ਹੱਥ ਲੱਗ ਜਾਂਦੀ ਆ। ਤਾਂ ਜਦੋਂ ਇਹ ਵੀਡੀਓ ਪੁਲਿਸ ਦੇ ਹੱਥ ਲੱਗੀ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਤੇ ਉਸ ਯੂਟਿਊਬਰ ਨੂੰ ਚੱਕਿਆ ਗਿਆ। ਤਾਂ ਯੂਟਿਊਬਰ ਦਾ ਹਾਲ ਹੁਣ ਤੁਸੀਂ ਇੱਕ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਵੀਡੀਓ ਦੇ ਵਿੱਚ ਤਾਂ ਉਹ ਯੂਟਿਊਬਰ ਬਜ਼ੁਰਗ ਬਾਬੇ ਦੇ ਮੂੰਹ ਦੇ ਉੱਪਰ ਸਪਰੇਅ ਪਾ ਰਿਹਾ, ਤਾਂ ਜਦੋਂ ਪੁਲਿਸ ਦੇ ਵੱਲੋਂ ਉਸ ਨੂੰ ਚੱਕਿਆ ਗਿਆ ਤਾਂ ਦੂਜੀ ਵੀਡੀਓ ਦੇ ਵਿੱਚ ਇਹ ਦੇਖੋ ਕਿ ਉਸ ਦਾ ਕੀ ਹਾਲ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਲੰਗ ਮਾਰ ਕੇ ਇਹ ਯੂਟਿਊਬਰ ਆ ਜਿਹੜਾ ਉਹ ਤੁਰ ਰਿਹਾ ਹੁੰਦਾ ਤੇ ਮਾਫੀਆਂ ਲਗਾਤਾਰ ਹੱਥ ਜੋੜ-ਜੋੜ ਕੇ ਮੰਗ ਰਿਹਾ ਹੁੰਦਾ ਕਿ ਮੈਨੂੰ ਮਾਫ ਕਰ ਦਵੋ। ਤਾਂ ਇਸ ਨੇ ਬਜ਼ੁਰਗ ਬਾਬੇ ਦੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ, ਕਿਉਂਕਿ ਜਦੋਂ ਇਸ ਮੁੰਡੇ ਦੇ ਵੱਲੋਂ, ਇਸ ਯੂਟਿਊਬਰ ਦੇ ਵੱਲੋਂ ਬਜ਼ੁਰਗ ਬਾਬੇ ਦੇ ਮੂੰਹ ਦੇ ਉੱਪਰ ਸਪਰੇਅ ਪਾਈ ਗਈ ਤਾਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋ ਕਿ ਉਸ ਸਮੇਂ ਉਸ ਬਜ਼ੁਰਗ ਬਾਬੇ ਦੇ ਹੱਥ ਨੇ ਜਿਹੜੇ ਉਹ ਕੰਬ ਜਾਂਦੇ ਨੇ, ਬਜ਼ੁਰਗ ਬਾਬਾ ਇੱਕੋ ਦਮ ਹੌਲ ਜਾਂਦਾ। ਵੱਡਾ ਹਾਦਸਾ ਜਿਹੜਾ ਉਹ ਵੀ ਵਾਪਰ ਸਕਦਾ ਸੀ, ਕਿਉਂਕਿ ਬਜ਼ੁਰਗ ਬਾਬਾ ਸੀ, ਜੇਕਰ ਉਸਦੇ ਸਾਈਕਲ ਦਾ ਸੰਤੁਲਨ ਜ਼ਿਆਦਾ ਵਿਗੜ ਜਾਂਦਾ ਉਹ ਸੜਕ ਦੇ ਉੱਪਰ ਵੀ ਡਿੱਗ ਸਕਦਾ ਸੀ। ਸੜਕ ਤੇ ਡਿੱਗਣ ਦੇ ਕਾਰਨ ਉਸਦੇ ਸੱਟਾਂ ਵੀ ਵੱਜ ਸਕਦੀਆਂ ਸੀ, ਹੋ ਸਕਦਾ ਕਿ ਉਸਦਾ ਕੋਈ ਜਾਨੀ ਨੁਕਸਾਨ ਆ ਜਿਹੜਾ ਉਹ ਵੀ ਹੋ ਜਾਂਦਾ। ਤਾਂ ਜੇ ਇਹ ਬਜ਼ੁਰਗ ਬਾਬਾ ਘਬਰਾ ਕੇ ਆਪਣਾ ਸਾਈਕਲ ਕਿਸੇ ਵਾਹਨ ਦੇ ਵਿੱਚ ਮਾਰ ਦਿੰਦਾ ਤਾਂ ਉਸ ਦੇ ਨਾਲ ਵੀ ਉਸਦਾ ਜਾਨੀ ਨੁਕਸਾਨ ਆ ਜਿਹੜਾ ਉਹ ਵੀ ਹੋ ਸਕਦਾ ਸੀ, ਜਾਂ ਫਿਰ ਇਹ ਬਜ਼ੁਰਗ ਬਾਬਾ ਕਿਸੇ ਸਾਧਨ ਦੇ ਥੱਲੇ ਵੀ ਆ ਸਕਦਾ ਸੀ। ਤਾਂ ਇਸ ਯੂਟਿਊਬਰ ਨੇ ਆਪਣੇ ਬਲੌਗ ਦੇ ਚੱਕਰ ਦੇ ਵਿੱਚ, ਆਪਣੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਉਸ ਬਜ਼ੁਰਗ ਬਾਬੇ ਦੀ ਜਾਨ ਦੀ ਪਰਵਾਹ ਜਿਹੜੀ ਉਹ ਤੱਕ ਨਾ ਕੀਤੀ। ਤਾਂ ਜਦੋਂ ਇਸ ਦੇ ਵੱਲੋਂ ਸਪਰੇਅ ਪਾਉਣ ਦੀ ਵੀਡੀਓ ਬਣਾਈ ਜਾਂਦੀ ਆ, ਉਸ ਨੂੰ ਅਪਲੋਡ ਕੀਤਾ ਜਾਂਦਾ ਤਾਂ ਉਹ ਵੀਡੀਓ ਪੁਲਿਸ ਦੇ ਅੱਖ ਲੱਗ ਜਾਂਦੀ ਆ। ਤਾਂ ਜਦੋਂ ਪੁਲਿਸ ਦੇ ਅੱਖ ਉਸ ਵੀਡੀਓ ਦੇ ਉੱਪਰ ਪਈ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ। ਤੁਰੰਤ ਕਾਰਵਾਈ ਕਰਦੇ ਹੋਏ ਉਸ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਪੁਲਿਸ ਅਗਲੇਰੀ ਕਾਰਵਾਈ ਆ ਜਿਹੜੀ ਉਸ ਦੇ ਉੱਪਰ ਕਰ ਰਹੀ ਹੈ। ਤਾਂ ਇਸ ਯੂਟਿਊਬਰ ਦੇ ਵੱਲੋਂ ਹੁਣ ਮਾਫੀਆਂ ਮੰਗੀਆਂ ਜਾ ਰਹੀਆਂ ਨੇ। ਹੱਥ ਜੋੜ ਕੇ ਇਹ ਯੂਟਿਊਬਰ ਆ ਜਿਹੜਾ ਜੇਲ੍ਹ ਦੇ ਵਿੱਚ ਖੜਾ ਤੇ ਵਾਰ-ਵਾਰ ਕਹਿ ਰਿਹਾ ਕਿ ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਆ ਜਿਹੜੀ ਉਹ ਨਹੀਂ ਕਰਾਂਗਾ।
जनपद झांसी के थाना क्षेत्र नवाबाद का एक वीडियो संज्ञान में आया है, जिसमें एक व्यक्ति जो स्वयं मोटरसाइकिल से चल रहा है, दूसरा बुजुर्ग व्यक्ति जो साइकिल से चल रहा है, उसके चेहरे पर स्नो स्प्रे किया जा रहा है। इस वीडियो को संज्ञान में लेते हुए नवाबाद पुलिस के द्वारा विनय यादव, जो ग्राम खोड़न थाना क्षेत्र सीपरी बाजार का रहने वाला है, इसको गिरफ्तार कर लिया गया है। ये बेसिकली यूट्यूबर है। इस घटना के संबंध में इसके विरुद्ध उचित वैधानिक कार्रवाई की जा रही है।